ਇੱਕ ਛੋਟੀ ਜਿਹੀ ਗੱਲ ਮੈਨੂੰ ਯਾਦ ਆ ਗਈ। ਕਹਿੰਦੇ ਕੋਈ ਨਾਸਤਿਕ ਆਦਮੀ ਸੀ, ਸਾਰੀ ਜ਼ਿੰਦਗੀ ਉਹਨੇ ਨਾ ਨਾਮ ਜਪਿਆ, ਨਾ ਸੇਵਾ ਕੀਤੀ, ਨਾ ਕੋਈ ਧਰਮ ਕਮਾਇਆ, ਉਹਨੇ ਆਪਣੇ ਲਈ ਜੀਆ ਤੇ ਆਪਣੇ ਲਈ ਜਿਹੜਾ ਹੈ ਮਰਨ ਜਾ ਰਿਹਾ, ਅਮਲੀ ਬਣ ਗਿਆ, ਨਸ਼ੇ ਕਰਨ ਲੱਗ ਪਿਆ, ਮਾੜੀ ਸੰਗਤ ਚ ਪੈ ਗਿਆ। ਲੇਕਿਨ ਹੋਇਆ ਕਿ ਮਰਨ ਤੋਂ ਚਾਰ ਦਿਨ ਪਹਿਲਾਂ ਉਹ ਕਿਸੇ ਨਾਲੀ ਨੂੰ ਪਾਰ ਕਰ ਰਿਹਾ ਸੀ। ਨਾਲੀ ਉਹਨੇ ਦੇਖਿਆ ਕਿ ਮੇਰਾ ਸਰੀਰ ਕਮਜ਼ੋਰ ਹੈ, ਤਾਂ ਕੋਲ ਜਿਹੜਾ ਹੈ ਉਹਨੇ ਪੱਥਰ ਪਿਆ ਸੀ, ਉਸ ਨਾਲੀ ਦੇ ਉੱਪਰ ਪੱਥਰ ਰੱਖ ਕੇ ਪੈਰ ਧਰ ਕੇ ਉਹ ਨਿਕਲ ਗਿਆ। ਉਹਨੇ ਤਾਂ ਆਪਣੇ ਲਈ ਰੱਖਿਆ ਸੀ, ਕੋਈ ਇਹ ਥੋੜਾ ਸੀ ਉਹਨੇ ਕੋਈ ਵੀ ਜਿਹੜੀ ਸੜਕ ਜਿਹੜੇ ਖੱਡੇ ਪਏ ਵੀ ਉਹਦੇ 'ਚ ਮਿੱਟੀ ਪਾ ਰਿਹਾ ਸੀ, ਉਹ ਤਾਂ ਆਪਣੇ ਲਈ ਰੱਖੀ ਸੀ। ਉਹ ਪੈਰ ਧਰ ਕੇ ਨਿਕਲ ਗਿਆ ਤੇ ਮ੍ਰਿਤੂ ਆ ਗਈ। ਮ੍ਰਿਤੂ ਤਾਂ ਨਿਸ਼ਚਿਤ ਹੀ ਹੈ ਭਾਈ, ਜਦ ਸਾਡਾ ਜਨਮ ਹੈ ਸਰੀਰ ਦਾ, ਸਾਡਾ ਜਨਮ ਹੈ, ਬੋਲੋ ਕਿਹਦਾ ਜਨਮ ਹੈ? ਬੋਲੋ ਕਿਹਦਾ ਜਨਮ ਹੈ? ਫਿਰ ਬੋਲੋ ਜ਼ੋਰ ਨਾਲ। ਹਾਂ, ਸਰੀਰ ਦਾ ਜਨਮ ਹੈ ਔਰ ਇਹ ਫਿਰ ਨਾਲ ਹੀ ਸਰੀਰ ਦੀ ਮ੍ਰਿਤੂ ਵੀ ਹੈ। ਸਾਡਾ ਜਨਮ ਜਿੱਥੇ ਹੋਇਆ ਹੈ ਨਾਲ ਮ੍ਰਿਤੂ ਦਾ ਵੀ ਜਨਮ ਹੋ ਗਿਆ। ਔਰ ਉਹ ਕੁਝ ਦਿਨ ਤੇ ਬਾਅਦ ਉਸ ਦੀ ਮ੍ਰਿਤੂ ਹੋ ਗਈ। ਵੇਦ ਤੇ ਸ਼ਾਸਤਰ ਗੁਰਬਾਣੀਆਂ ਚ ਕਿਹਾ ਹੈ ਕਿ ਤੇਰੇ ਕੀਤੇ ਚੰਗੇ ਤੇ ਮਾੜੇ ਕਰਮ ਤੇਰੇ ਨਾਲ ਜਾਂਦੇ, ਨਾ ਭਾਈ, ਨਾ ਭੈਣ, ਨਾ ਪਤੀ, ਨਾ ਪਤਨੀ, ਨਾ ਰਿਸ਼ਤੇਦਾਰ, ਨਾ ਦੁਕਾਨ, ਨਾ ਮਕਾਨ, ਇਹ ਕੁਛ ਨਹੀਂ ਜਾਂਦਾ। ਕਰਮ ਅੱਛੇ ਤੇ ਮਾੜੇ ਕਰਮ ਤੇਰੇ ਨਾਲ ਜਾਂਦੇ। ਉਹਨੇ ਸਰੀਰ ਉਹਦਾ ਜਿਹੜਾ ਖਤਮ ਹੋ ਗਿਆ ਔਰ ਜੀਵਾਤਮਾ ਦੇ ਨਾਲ ਕੀਤੇ ਤੇ ਚੰਗੇ ਮਾੜੇ ਕਰਮ ਉਸ ਨਾਸਤਕ ਦੇ ਨਾਲ ਗਏ। ਔਰ ਕਿਹਾ ਜਾਂਦਾ ਹੈ ਕਿ ਸਭ ਦਾ ਜਿਹੜਾ ਖਾਤਾ ਧਰਮ ਰਾਏ ਕੋਲ ਹੈ, ਕਿਉਂਕਿ ਗੁਰਬਾਣੀ ਪ੍ਰਮਾਣਿਤ ਹੈ, ਧਰਮ ਰਾਏ ਜਦ ਲੇਖਾ ਮੰਗੇ ਕੀ ਮੁਖ ਲੈ ਕੇ ਜਾਏਗਾ। ਉਹ ਸਭ ਕੋਲੋਂ ਹਿਸਾਬ ਮੰਗਦਾ ਹੈ, ਪਰ ਇੱਕ ਕੋਲੋਂ ਨਹੀਂ ਮੰਗਦਾ। ਧਿਆਨ ਨਾਲ ਸੁਣੋ, ਇੱਕ ਕੋਲ ਨਹੀਂ ਮੰਗਦਾ ਉਹ, ਇੱਕ ਦਾ ਤਾਂ ਸਮਾਂ ਸਤਿਕਾਰ ਕਰਦਾ ਹੈ। ਉਹ ਕੌਣ ਵਿਅਕਤੀ ਹੈ ਜਿਹਦੇ ਕੋਲੋਂ ਮੰਗਦਾ ਨਹੀਂ ਹਿਸਾਬ? ਕਿਉਂਕਿ ਉਹ ਆਪਣੇ ਹਿਸਾਬ ਨੂੰ ਬਿਲਕੁਲ ਸਾਫ਼ ਕਰ ਲੈਂਦਾ ਹੈ। ਕਿਹਦੇ ਜ਼ਰੀਏ? ਨਾਮ ਜਪ ਕਰਕੇ। ਬੋਲੋ ਬੰਦੀ ਛੋੜ। ਨਾਮ ਜਪੀ ਦਾ ਕੋਈ ਹਿਸਾਬ ਨਹੀਂ ਮੰਗਦਾ। ਔਰ ਜੇ ਨਾਮ ਨਿਸ਼ਕਾਮ ਭਾਵਨਾ ਨਾਲ ਕਰਦਾ ਹੈ, ਨਿਸ਼ਕਾਮ ਭਗਤੀ ਕਰਨ ਵਾਲਾ ਉਹ ਧਰਮ ਰਾਏ ਦੇ ਲੋਕ ਨੂੰ ਨਹੀਂ ਜਾਂਦਾ ਬਈ, ਉਹ ਤਾਂ ਸਤ ਲੋਕ ਸੱਚਖੰਡ ਵਾਸੀ ਬਣ ਜਾਂਦਾ ਹੈ। ਬੋਲੋ ਬੰਦੀ ਛੋੜ।
ਤੇ ਉਸ ਉਸ ਵਿਅਕਤੀ ਨੇ ਆਪਣਾ ਜਦੋਂ ਪੱਥਰ ਰੱਖ ਦਿੱਤਾ, ਉਹਦੀ ਜੀਵਾਤਮਾ, ਕਿਉਂਕਿ ਉਹਨੇ ਮਾੜੇ ਕਰਮ ਕੀਤੇ ਸੀ, ਧਰਮਰਾਏ ਦੇ ਪੇਸ਼ ਹੋਣਾ ਪਿਆ ਔਰ ਖਾਤਾ ਨਿਕਲਿਆ ਸਾਰਾ ਹੀ ਕਾਲੇ ਦਾ ਕਾਲਾ। ਜਦੋਂ ਸਾਰੇ ਦਾ ਕਾਲਾ ਕਾਲਾ ਨਿਕਲਿਆ ਤੇ ਆਖਰ 'ਚ ਦੇਖਿਆ ਕਿ ਉਹ ਕਿਤੇ ਜਦੋਂ ਨਾਲੀ ਤੇ ਉਹ ਪਾਰ ਹੋ ਰਿਹਾ ਸੀ, ਉਹਨੇ ਉਹਨੇ ਉਹ ਆਪਣਾ ਪੱਥਰ ਉਹਦੇ ਤੇ ਰੱਖਿਆ ਤਾਂ ਕਿ ਮੇਰਾ ਪੈਰ ਕਿਤੇ ਇਹਦੇ 'ਚ ਪੈ ਨਾ ਜਾਵੇ। ਸਰੀਰ ਕਮਜ਼ੋਰ ਸੀ, ਉਹਨੇ ਪੈਰ ਰੱਖ ਕੇ ਧਰ ਕੇ ਨਿਕਲ ਗਿਆ ਤੇ ਉਹ ਖਾਤਾ ਨਿਕਲਿਆ ਉਸਦਾ। ਉਹਨੇ ਕੋਈ ਪੁੰਨ ਸਮਝ ਕੇ ਨਹੀਂ ਰੱਖਿਆ ਸੀ, ਉਹਨੇ ਤਾਂ ਆਪਣੇ ਲਈ ਰੱਖਿਆ ਸੀ ਕਿ ਹਾਂ, ਮੈਂ ਪੈਰ ਆਰਾਮ ਨਾਲ ਰੱਖ ਕੇ ਮੈਂ ਨਾਲੀ ਪਾਰ ਹੋ ਜਾਵਾਂਗਾ। ਜਦੋਂ ਉਹ ਨਿਕਲਿਆ ਤੇ ਉੱਥੇ ਵੀ ਫਿਰ ਹਿਸਾਬ ਕਿਤਾਬ ਦੇ ਵਿੱਚ ਵੀ ਉੱਥੇ ਜਿਹੜਾ ਹੈ ਵਕਾਲਤ ਹੁੰਦੀ ਹੈ। ਕਹਿੰਦੇ ਵੀ ਦੇਖੋ, ਇਹਦਾ ਬਹੁਤ ਬੜਾ ਆਦਮੀ ਹੈ, ਇਹਨੂੰ ਨਰਕਾਂ 'ਚ ਭੇਜੋ। ਕਹਿੰਦੇ ਨਰਕਾਂ 'ਚ ਕੀ ਭੇਜਣਾ, ਇਹਨੇ ਉਹ ਪੱਥਰ ਰੱਖਿਆ ਇੱਟ ਤੇ, ਉਹਦੇ ਤੇ, ਨਾਲੀ ਤੇ। ਕਹਿੰਦੇ ਨਾਲੀ ਤੇ ਰੱਖਿਆ ਇਹਨੇ ਪੱਥਰ? ਕਹਿੰਦੇ ਹਾਂ। ਦੂਸਰਾ ਕਹਿੰਦਾ ਜੇ ਰੱਖਿਆ ਤਾਂ ਇਹਨੇ ਆਪਣੇ ਲਈ ਰੱਖਿਆ ਹੈ। ਦੇਖੋ, ਉੱਥੇ ਵੀ ਵਕਾਲਤ ਹੁੰਦੀ ਹੈ ਧਰਮਰਾਏ ਦੀ ਕਚਹਿਰੀ 'ਚ, ਵੀ ਇਹਨੇ ਤਾਂ ਆਪਣੇ ਪਾਰ ਹੋਣ ਵਾਸਤੇ ਰੱਖਿਆ ਹੈ। ਤਾਂ ਉੱਥੇ ਦੂਸਰਾ ਫਿਰ ਕਹਿੰਦਾ ਕਹਿੰਦਾ ਨਹੀਂ ਬਈ, ਜੇ ਪਾਰ ਆਪਣੇ ਵਾਸਤੇ ਰੱਖਿਆ ਸੀ, ਇਹਨੇ ਮੁੜ ਕੇ ਚੱਕਿਆ ਥੋੜੀ, ਇਹ ਤਾਂ ਉੱਥੇ ਹੀ ਧਰ ਕੇ ਆ ਗਿਆ। ਧਰਮਰਾਜ ਕਹਿੰਦੇ ਗੱਲ ਤਾਂ ਠੀਕ ਹੈ ਬਈ, ਚੱਕਿਆ ਤਾਂ ਹੈ ਨਹੀਂ। ਤਾਂ ਉਹ ਦੂਸਰਾ ਜਿਹੜਾ ਹੈ ਦੂਤ ਕਹਿੰਦਾ ਕਿ ਬਈ ਦੇਖੋ ਫਿਰ ਇਹਦਾ ਹਿਸਾਬ ਕੀ ਬਣਦਾ। ਧਰਮਰਾਜ ਕਹਿੰਦੇ ਲਗਾਓ। ਕਹਿੰਦੇ ਕਿੰਨੇ ਸੈਂਕੜੋਂ ਵਿਅਕਤੀ ਉਸ ਪੱਥਰ ਦੇ ਉੱਤੇ ਪੈਰ ਰੱਖ ਕੇ ਨਿਕਲਦੇ, ਹੁਣ ਵੀ ਨਿਕਲ ਰਹੇ ਹੈ। ਉਹ ਜੀਵਾਤਮਾ ਸੁਣ ਰਹੀ ਹੈ ਕਿ ਬਾਕੀ ਮੈਂ ਤਾਂ ਆਪਣੇ ਲਈ ਰੱਖਿਆ ਸੀ, ਕੋਈ ਪੁੰਨ ਤਾਂ ਕੀਤਾ ਨਹੀਂ, ਲੇਕਿਨ ਮੇਰਾ ਪੁੰਨ ਬਣ ਗਿਆ ਅਣਜਾਣ ਵਿੱਚ ਵੀ। ਲਾਓ ਹਿਸਾਬ ਉਹਦਾ, ਕਹਿੰਦੇ ਕਿੰਨਾ ਇਹਨੂੰ ਸਵਰਗ ਮਿਲਣਾ ਹੈ। ਕਹਿੰਦੇ ਜੀ ਸਵਰਗ ਤਾਂ ਹੁਣ ਵੀ ਉਹਦਾ ਚੱਲ ਰਿਹਾ। ਕਹਿੰਦੇ ਫਿਰ ਲਾਓ, ਫਿਰ ਹੁਣ ਤੱਕ ਤਾਂ ਲਾਓ। ਕਿੰਨੇ ਵਰਸ਼ ਉਹਨੂੰ ਜਿਹੜਾ ਹੈ ਸੁਰਗਾਂ ਦਾ ਵਾਸੀ ਬਣਿਆ। ਤਾਂ ਉਹ ਕਹਿਣ ਲੱਗੇ ਧਰਮਰਾਏ, ਕਹਿੰਦੇ ਵੀ ਇਹ ਦੱਸ ਬਈ ਤੈਂ ਸੁਰਗ ਜਾਣਾ ਕਿ ਨਰਕ ਜਾਣਾ? ਨਰਕ ਵੀ ਕਰਮ ਕੀਤੇ ਤੈਂ। ਉਹ ਕਹਿੰਦਾ ਜੀ ਮੈਂ ਨਾ ਸਵਰਗ ਜਾਣਾ ਨਾ ਨਰਕ ਜਾਣਾ। ਕਹਿੰਦੇ ਫਿਰ ਕਿੱਥੇ ਜਾਣਾ, ਸਾਨੂੰ ਦੱਸ ਤਾਂ ਦੇ, ਕਿਉਂਕਿ ਮੈਂ ਤਾਂ ਸਤ ਕਾ ਰਾਜ ਧਰਮਰਾਇਆ ਕਰਹੀ, ਆਪਣਾ ਕੀਆ ਸਵੇ ਡੰਡ ਭਰਹੀ। ਮੇਰਾ ਕੰਮ ਹੈ ਮੈਂ ਤਾਂ ਨਿਆਂ ਕਰਨਾ ਹੈ, ਅਗਰ ਮੈਂ ਨਿਆਂ ਨਹੀਂ ਕਰੂੰਗਾ, ਮੇਰੇ ਪਰ ਵੀ ਦੂਸਰਾ ਕੋਈ ਰਾਜ ਕਰਦਾ ਹੈ। ਉਹ ਪਰਮਾਤਮਾ ਦਾ ਹੁਕਮ ਹੈ, ਮੈਨੂੰ ਇਸੀਲਿਏ ਨਿਆਇਧੀਸ਼ ਬਣਾਇਆ ਹੈ।
ਕਹਿੰਦੇ ਜੀ ਫਿਰ ਮੈਂ ਤਾਂ ਨਾ ਨਰਕ ਜਾਣਾ ਨਾ ਸੁਰਗ ਜਾਣਾ। ਕਹਿੰਦੇ ਫਿਰ ਜਾਣਾ ਕਿੱਥੇ ਹੈ? ਕਹਿੰਦੇ ਇੱਕ ਵਾਰ ਮੈਨੂੰ ਦੁਬਾਰਾ ਮਨੁੱਖ ਚੋਲਾ ਦੇ ਕੇ ਸੰਸਾਰ 'ਚ ਭੇਜ ਦਿਓ, ਮ੍ਰਿਤੂ ਲੋਕ 'ਚ। ਜਦ ਮੈਂ ਅਣਜਾਣ 'ਚ ਪੱਥਰ ਰੱਖਿਆ ਹੋਇਆ ਮੇਰਾ ਉਹਦਾ ਇੰਨਾ ਪੁੰਨ ਮੈਨੂੰ ਪ੍ਰਾਪਤ ਹੋ ਰਿਹਾ ਸੁਰਗਾਂ ਦਾ, ਤਾਂ ਜੇ ਜਾਣਬੁੱਝ ਕੇ ਮੈਂ ਅੱਛੇ ਕਰਮ ਕਰਾਂਗਾ ਤਾਂ ਮੇਰਾ ਤਾਂ ਬਹੁਤ ਬੜਾ ਕਲਿਆਣ ਹੋ ਜਾਏਗਾ, ਸੁੱਖ ਮਿਲੇਗਾ ਮੈਨੂੰ, ਮੈਂ ਕਿਤੇ ਨਹੀਂ ਜਾਣਾ, ਮੈਨੂੰ ਇੱਕ ਵਾਰ ਫਿਰ ਦੁਬਾਰਾ ਮੌਕਾ ਦਿਓ ਤਾਂ ਕਿ ਮੈਂ ਨਿਸ਼ਕਾਮ ਭਗਤੀ ਕਰਕੇ ਮੈਂ ਉਸ ਪਰਮਾਤਮਾ ਦੇ ਸਤਲੋਕ ਦੀ ਪ੍ਰਾਪਤੀ ਕਰ ਲਿਆ। ਬੋਲੋ ਬੰਦੀ ਛੋੜ। ਇਸ ਕਰਕੇ ਸਿੱਧ ਹੋ ਗਿਆ, ਅਣਜਾਣੇ ਚ ਕੀਤਾ ਹੋਇਆ ਪਾਪ ਉਹਦਾ ਵੀ ਫਲ ਭੋਗਣਾ ਪੈਂਦਾ ਹੈ, ਔਰ ਜਾਣ ਕੇ ਵੀ ਕੀਤਾ ਹੋਇਆ ਪੁੰਨ ਉਹਦਾ ਵੀ ਫਲ ਮਿਲਦਾ ਹੀ ਹੈ, ਅਣਜਾਣ ਨੂੰ ਵੀ ਮਿਲਦਾ ਹੈ, ਅਣਜਾਣ ਚ ਕੀਤਾ ਹੋਇਆ ਵੀ ਜਿਹੜਾ ਪੁੰਨ ਕਰਮ ਉਹਦਾ ਵੀ ਫਲ ਮਿਲਦਾ ਹੈ। ਇਸ ਦੀ ਬੇਜੋੜ ਉਦਾਹਰਨ ਹੈ ਮਰਿਆਦਾ ਪੁਰਸ਼ੋਤਮ ਰਾਮ ਦੇ ਪਿਤਾ ਨੇ ਅਣਜਾਣ ਚ ਹੀ ਪਾਪ ਹੋ ਗਿਆ ਸੀ, ਸ਼ਰਵਣ ਭਗਤ ਦੇ ਤੀਰ ਲੱਗ ਗਿਆ ਔਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਭਗਤ ਹੈ ਕੋਈ, ਉਹਨਾਂ ਨੇ ਤਾਂ ਜਾਨਵਰ ਦੇਖ ਕਰਕੇ ਤੀਰ ਛੱਡਿਆ ਸੀ, ਲੇਕਿਨ ਉਸ ਦਾ ਵੀ ਉਹਨੂੰ ਅਣਜਾਣ ਚ ਕੀਤਾ ਹੋਏ ਪਾਪ ਦਾ ਵੀ ਫਲ ਬੋਲੋ ਬੋਲੋ ਬਈ ਭੋਗਣਾ ਪਿਆ। ਉੱਥੇ ਕੋਈ ਕੰਸੈਸ਼ਨ ਨਹੀਂ ਹੈ। ਕਰਮ ਪ੍ਰਧਾਨ ਵਿਸ਼ਵ ਕਰ ਰਾਖਾ, ਕਰਮ ਹੀ ਪ੍ਰਧਾਨ ਹੈ। ਕਰਮ ਕਿਤੇ ਸਾਡੇ ਕੋਲੋਂ ਐਸਾ ਮਾੜਾ ਨਾ ਹੋ ਜਾਏ ਫਿਰ ਭਾਈ ਫਿਰ ਉਹ ਭੋਗਣਾ ਹੀ ਪੈਣਾ ਹੈ। ਇਸ ਕਰਕੇ ਸੌਦਾ ਕਰੀ ਸੋਚ ਸੋਚ ਕੇ, ਇਹ ਬਣਜ ਵਿਵਹਾਰ ਸੰਸਾਰ 'ਚ ਪਾਪ ਕਰਨ ਲੱਗਿਆ ਤਾਂ ਸੋਚਣਾ ਹੈ ਕਿ ਕਿਤੇ ਫਿਰ ਮੈਨੂੰ ਜੇ ਦੁੱਖ ਭੋਗਣਾ ਪਿਆ ਫਿਰ ਤੇਰਾ ਕਿਸੇ ਨੇ ਸਹਾਈ ਨਹੀਂ ਹੋਣਾ, ਕੇਵਲ ਹੋਣਾ ਹੈ ਤਾਂ ਫਿਰ ਗੁਰੂ ਨਹੀਂ ਹੋਣਾ ਹੈ, ਸ਼ਬਦ ਨਾਮ ਨਹੀਂ। ਗੁਰੂ ਮੈਨੇ ਸ਼ਬਦ ਨਾਮ ਜੋ ਜਾਪ ਲਿਆ ਹੈ ਉਹ ਗੁਰੂ ਹੈ, ਉਹ ਸਤਿਗੁਰ ਹੈ। ਬੋਲੋ ਬੰਦੀ ਛੋੜ। ਇਸ ਕਰਕੇ ਕਿਹਾ ਹੈ ਸੇਵਾ ਅਣਜਾਣ ਚ ਹੋ ਜਾਵੇ ਔਰ ਸੇਵਾ ਜਾਣ ਕੇ ਹੋ ਜਾਵੇ, ਉਹਦਾ ਫਲ ਨਿਸ਼ਚਿਤ ਹੀ ਸਾਨੂੰ ਮਿਲੇਗਾ, ਮਿਲੇਗਾ, ਮਿਲੇਗਾ। ਤੇ ਇਸ ਕਰਕੇ ਕਿਹਾ ਹੈ ਕਰਕੇ ਕੋਈ ਦੇਖ ਲੋ ਸੇਵਾ ਤੋਂ ਮੇਵਾ ਮਿਲਦਾ, ਕਰਕੇ ਕੋਈ ਦੇਖ ਲੋ ਸੇਵਾ ਤੋਂ ਮੇਵਾ ਮਿਲਦਾ।
ਕੋਈ ਦੇਖ ਲੋ ਸੇਵਾ ਤੋਂ ਮੇਵਾ ਮਿਲਦਾ, ਕਰਕੇ ਕੋਈ ਦੇਖ ਲੋ ਤੋਂ ਮੇਵਾ ਮਿਲਦਾ।
ਭਾਈ ਸੇਵਾ ਤੋਂ ਮੇਵਾ ਮਿਲਦਾ, ਸੇਵਾ ਤੋਂ ਮੇਵਾ ਮਿਲਦਾ,
ਸੇਵਾ ਤੋਂ ਮੇਵਾ ਮਿਲਦਾ, ਸੇਵਾ ਤੋਂ ਮੇਵਾ ਮਿਲਦਾ।
ਸੇਵਾ ਤੋਂ ਮੇਵਾ ਮਿਲਦਾ, ਸੇਵਾ ਤੋਂ ਮੇਵਾ ਮਿਲਦਾ,
ਸੇਵਾ ਤੋਂ ਮੇਵਾ ਮਿਲਦਾ, ਸੇਵਾ ਤੋਂ ਮੇਵਾ ਮਿਲਦਾ।
ਕਰਕੇ ਕੋਈ ਦੇਖ ਲੋ, ਸੇਵਾ ਤੋਂ ਮੇਵਾ ਮਿਲਦਾ। ਕਰਕੇ ਕੋਈ ਦੇਖ ਲੋ, ਸੇਵਾ ਤੋਂ ਮੇਵਾ ਮਿਲਦਾ।
ਕਰਕੇ ਕੋਈ ਦੇਖ ਲਓ, ਸੇਵਾ ਤੋਂ ਮੇਵਾ ਮਿਲਦਾ। ਕਰਕੇ।